ਦਿਖਾਉਣਾ ਕਿ ਬੱਕਰੀਆਂ ਦੀ ਅਲੱਗ ਤੋਂ ਅਲੱਗ ਬਲੌਕ ਵਧੀਆ ਬਣਿਆ। ਬਲੌਕ ਮਤਲਬ ਬਣਾਉਣ ਦੀ ਕੋਈ ਓਰੀਜਨ ਸੀ, ਕਿਉਂਕਿ ਮੀਂਹ ਬਹੁਤ ਪੈਂਦਾ ਰਿਹਾ, ਸਾਰੇ ਰਾਹ ਅਸੀਂ ਮੀਂਹ ਭੇਜਦੇ ਹੀ ਆਏ ਹੈਗੇ। ਇੰਨਾ ਮੀਂਹ ਸੀ ਰੱਬ ਇਸ ਜਦੋਂ ਦਾ ਅਸੀਂ ਤੁਰਿਆ ਮੀਂਹ 'ਚ ਹੀ ਤੁਰਿਆ, ਮੀਂਹ 'ਚ ਹੀ ਉਰੇ ਆ ਕੇ ਮੇਰਾ ਸੁੱਕਦੀ। ਜਦੋਂ ਅਸੀਂ ਉਰੇ ਆਏ ਉਦੋਂ ਸਾਰਾ ਸੁੱਕਾ ਪਿਆ ਤੇ ਊਂ ਸਾਰਾ ਮੀਂਹ 'ਚ ਕੱਪੜਾ ਜਿਹੜਾ ਸਾਰਾ ਭਿੱਜ ਗਿਆ ਵੀ ਐਂ ਕੁੱਤੇ ਖਾਣੀ ਹੋ ਕੇ ਆਈ ਹੈਗੀ। ਪਰ ਪਹੁੰਚਣਾ ਜ਼ਰੂਰ ਸੀ ਇਸਨੇ ਆਉਣਾ ਤੇ ਨਾਲ ਦਾ ਮੁੰਡਾ ਮੁੰਡਾ ਜਿਹੜਾ ਜਾਂਦਾ ਮੂਹਰੇ, ਇਹਨੇ ਜ਼ਰੂਰ ਇੱਕ ਵਾਰ ਤਾਂ ਜਾਣਾ ਹੀ ਜਾਣਾ ਸੀ ਇੱਥੇ। ਲਓ ਬਾਈ, ਆਹ ਲੈ ਕੇ ਆ ਮਾਲ, ਦੇਖੋ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਬਾਈ ਦੀਆਂ ਅਲੱਗ-ਅਲੱਗ ਤੋਂ। ਬਾਈ ਨੂੰ ਗੱਲਬਾਤ ਕਰ ਲਈਏ ਜੇ ਆਪਾਂ ਕਹੀਏ ਤਾਂ, ਪਰ ਆਪਾਂ ਬਾਅਦ ਚ ਸਾਰਿਆਂ ਨਾਲ ਗੱਲਬਾਤ ਕਰਾਂਗੇ ਨਾ ਵੀ ਮਾਲ ਦੇਖ ਕੇ ਵੀ। ਆਹ ਦੇਖੋ ਬਾਈ, ਘੈਂਟ ਗੱਲਬਾਤ ਆ ਗਈ ਪੂਰੀ ਨਾ। ਐਂਡ ਬੱਕਰੇ ਵੀ ਪੂਰੇ ਉਹ ਨੇਰਾ ਦੇਖ ਬਾਈ। ਕਿਉਂ ਬਾਈ, ਆ ਕਿਹੜਾ ਪਿੰਡ ਆ ਆਪਣਾ?
ਮੰਡੀ ਆ ਵੀਰੇ।
ਮੰਡੀ ਪਿੰਡ ਹੈ। ਕੱਲ ਕੱਲ ਆਏ ਹੋ ਤੁਸੀਂ? ਕਈ ਦਿਨ ਹੋ ਗਏ ਇਹਨੂੰ?
ਇਹ ਤਾਂ ਅੱਜ ਹੀ
ਬਈ ਦੂਰੋਂ ਦੂਰੋਂ ਲੋਕ ਉਹ ਲੈ ਕੇ ਆਏ ਨੇ ਮਾਲ ਆਪਣਾ ਇੱਥੋਂ ਛਪਾਰ ਦੇ ਮੇਲੇ ਤੇ। ਮਾਲ ਦੇਖ ਤੁਸੀਂ ਬਈ ਬੱਕਰੀਆਂ ਦਾ, ਮਤਲਬ ਬੜੀਆਂ ਘੈਂਟ ਘੈਂਟ ਗੱਲਬਾਤ ਆ ਗਈ। ਦੇਖ ਬਈ, ਲੋਕ ਦੇਖਦੇ ਨੇ ਯਾਰ ਜਿਹੜੇ ਨਾ ਵੀ ਮਤਲਬ ਅਸੀਂ ਬੱਕਰੀਆਂ ਦੇ ਮੰਡੀ ਕਰਕੇ ਆਏ ਜ਼ਿਆਦਾਤਰ, ਮੇਲੇ ਦਾ ਆਪਾਂ ਨੂੰ ਯਾਰ ਘੱਟ ਹੋ ਸੀ, ਕਿਉਂਕਿ ਮੇਲੇ ਬਾਰੇ ਆਪਾਂ ਨੂੰ ਪਤਾ ਵੀ ਨਹੀਂ ਸੀ। ਤੁਹਾਨੂੰ ਦੱਸਿਆ ਬੱਕਰੀਆਂ ਮਤਲਬ ਕਿ ਉਹ ਕਹਿੰਦੇ ਦੂਰੋਂ ਦੂਰੋਂ ਲੋਕ ਲੈ ਆਉਂਦੇ ਨੇ ਬੱਕਰੀਆਂ ਲੈ ਕੇ। ਐਨ ਮਤਲਬ ਕਾਫੀ ਕੁ ਦੂਰੋਂ। ਹੁਣ ਮੈਂ ਹਾਲੇ ਤੱਕ ਗੱਲਬਾਤ ਕਰਾਂਗੇ ਆਪਾਂ ਸਾਰਿਆਂ ਨਾਲ, ਪਹਿਲਾਂ ਆਪਾਂ ਦੇਖ ਲਈਏ ਇੱਕ ਵਾਰੀ, ਗੱਲਬਾਤ ਕਰਦੇ ਆਪਾਂ ਬਾਈਆਂ ਨਾਲ। ਦੇਖੋ ਬਾਈ ਜੀ, ਬੱਕਰੀਆਂ ਬੜੀਆਂ ਯਾਰ ਸੋਹਣੀਆਂ ਸੋਹਣੀਆਂ, ਇੰਨੀਆਂ ਰੰਗ ਬਰੰਗੇ ਦੇਖਿਆ, ਪੀਲੇ ਸਾਰੇ ਤੇ ਹਲਦੀ ਹੁਲਦੀ ਲਾ ਕੇ, ਰੰਗ ਰੁੰਗ ਲਾ ਕੇ ਪੂਰਾ ਘੈਂਟ ਗੱਲਬਾਤ ਕੀਤੀ ਹੈਗੀ ਨਾ ਬੱਕਰੀਆਂ ਦੀ। ਸਾਰੀ ਬੱਕ- ਸਾਰੀ ਮੰਡੀ ਦਿਖਾਉਣਾ, ਵਾਪਸੀ ਤੇ ਆਉਂਗਾ, ਆਉਂਗਾ ਜ਼ਰੂਰ ਆਉਂਗਾ। ਸਾਰੀਆਂ ਮੰਡੀਆਂ ਦੀ ਘੈਂਟ ਗੱਲਬਾਤ ਆ ਬਾਈ। ਦੇਖ ਵੀਰ ਬਾਈ, ਬੱਕਰਾ ਦਿਖਾਉਣ ਲੱਗਿਆ ਤੁਹਾਨੂੰ। ਦੇਖ ਬਾਈ ਜੀ, ਵਾਹ ਬੱਕਰਾ ਇਹਦਾ ਬਾਈ ਅੱਡੀ ਉਹ ਲੱਗਦੇ, ਦੇਖੋ ਪਹਿਚਾਣ ਬਾਈ। ਬੱਕਰਾ ਦੇਖੋ ਤੁਸੀਂ ਬਾਈ, ਮੰਡੀ ਤੇ ਆਇਆ ਬਈ। ਬੋਕ ਦੇਖ ਲਓ ਤੁਸੀਂ, ਬੋਕ ਦਾ ਬਥੇਰੀਆਂ ਨਸਲਾਂ ਦੇ ਹੁੰਦੇ ਨੇ ਨਾ, ਨਸਲਾਂ ਬਥੇਰੀਆਂ ਹੋਣਗੀਆਂ ਉਰੇ। ਕਹਿੰਦੇ ਘੈਂਟ ਘੈਂਟ ਗੱਲਬਾਤ ਆ ਗਈ ਪੂਰੀ ਨੇ। ਕਹੋ ਕਿਹੜਾ ਬੋਕ ਬਾਈ? ਕਿਹੜਾ ਪਿੰਡ ਆ ਬਾਈ ਆਪਣਾ?
ਬਕਿਆਊ ਆ ਇਹ।
ਬਕਿਆਊ ਆ। ਕਿਹੜਾ ਪਿੰਡ, ਕਿਹੜਾ ਆਪਣਾ?
ਪਿੰਡ ਰਾਜ ਮਾਜਰਾ ਆ ਵੀ ਕਰੀ।
ਰਾਜੂ ਮਾਜਰਾ। ਕੀ ਕੁਛ ਮੰਗ ਰਹੇ ਹੋ ਇਹਨਾਂ ਦਾ? ਇਹਦਾ ਕੀ ਮੰਗ ਰਹੇ ਹੋ?
ਕੀ ਮੰਗਦਾ ਮਿੱਤਰ ਇਹਦਾ?
ਪਰਲੇ ਦਾ ਕੀ ਮੰਗ ਰਹੇ ਹੋ ਤੁਸੀਂ ਇਹਦਾ, ਬਰਾਊਨ ਦਾ?
ਇਹਦਾ ਲੱਖ ਰੁਪਏ ਮੰਗਦਾ ਜੀ ਪੂਰੇ ਦਾ।
ਪਰਲੇ ਦਾ ਜੀ। ਇਹਦਾ ਹੀ?
ਇਹਦਾ ਵੀ ਲੱਖ ਹੀ ਆ ਜੀ।
ਇਹਦਾ ਵੀ ਲੱਖ ਹੈ। ਕਿੰਨੇ ਮਹੀਨਾ ਮੂਨੇ ਕਿੰਨੇ ਦਾ ਇਹ? ਕੁਛ ਕਹਿੰਦੇ ਨੇ ਇਹਨੂੰ? ਇਹ ਦੰਦਾਂ ਦੋਂਦਾ ਕਿੰਨਾ ਇਹ?
ਦੋ ਡਾਣੀਆਂ ਲੈ ਲੈ ਯਾਰ।
ਛੇ ਦੰਦਾ ਆ ਵੀ ਦੋਨੇ। ਨਾ ਨਸਲ ਬੀਟਲ ਹੈਗੀ ਇਹ?
ਹਾਂ ਬੀਟਲ ਜੀ।
ਲੈ ਵੀ ਪਿਓਰ ਬੀਟਲ ਦੇਖ ਲਓ ਬਾਈ, ਨਸਲ ਦੇ ਬੱਕਰੇ ਨੇ। ਛੇ ਲਾ ਬਾਈ, ਇਹ ਲੱਖ ਲੱਖ ਦੇ ਬੱਕਰੇ ਨੇ। ਜੇ ਕਿਸੇ ਨੇ ਸੰਪਰਕ ਕਰਨਾ ਹੈ, ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਜਾਊਗਾ। ਬਾਈ ਜੀ, ਨੰਬਰ ਬੋਲਿਓ ਆਪਣਾ ਜੀ।
ਨੰਬਰ ਬੋਲੀ ਤਾਂ ਯਾਰ।
ਬੱਕਰਿਆਂ ਦੀ ਬਈ ਗੱਲਬਾਤ ਹੈ। ਕਿਹੜਾ ਪਿੰਡ ਹੈ? ਰਾਜੂ ਮਾਜਰਾ ਬਈ, ਰਾਜੂ ਮਾਜਰਾ। ਇਹ ਕਿੱਥੇ ਪੈਂਦਾ ਆਪਣਾ ਜੀ?
ਰਾਜ ਮਾਰੇ ਧੂਰੀ ਦੇ ਲਵੇ ਜੀ।
ਧੂਰੀ ਲਵੇ, ਠੀਕ ਆ ਬਈ, ਸ਼ੇਰਪੁਰ ਧੂਰੀ ਲਵੇ, ਰਾਜੂ ਮਾਜਰਾ।
ਦੇਖੋ ਬਾਈ ਜੀ, ਲੱਖ ਲੱਖ ਰੁਪਇਆ ਮੰਗ ਰਿਹਾ ਬਾਈ। ਕੀ ਰੇਟ ਆ ਬਾਈ ਆਪਣਾ? ਉਹ ਨੰਬਰ ਬੋਲਿਓ ਤੁਹਾਡਾ ਜੀ।
ਨੰਬਰ ਚੁਰਾਸੀ ਤਿੰਨ ਸੌ ਪਝੱਤਰ ਜੀ,
ਚੁਰਾਸੀ ਤਿੰਨ ਸੌ ਪਝੱਤਰ
ਅਠੱਤੀ ਚਾਰ ਸੌ ਸਤੱਤਰ ਜੀ।
ਅਠੱਤੀ ਚਾਰ ਸੌ ਸਤੱਤਰ। ਲਓ ਜੀ ਬਾਈ, ਜੇ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਜਾਊ, ਜੇ ਕਿਸੇ ਨੇ ਬਾਈ ਨੇ ਬੱਕਰਾ ਉਹ ਲੈਣਾ ਹੋਇਆ, ਬਾਈ ਨਾਲ ਸੰਪਰਕ ਕਰ ਸਕਦਾਗਾ। ਤੇ ਵੀਡੀਓ ਸ਼ੇਅਰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਰੇ। ਬਾਈ ਨਾਲ ਬੱਕਰਾ ਲੈਣ ਵਾਸਤੇ ਜੇ ਕਿਸੇ ਨੇ ਸੌਦਾ ਕਰਨਾ ਹੋਇਆ, ਬਾਈ ਦਾ ਸਿੱਧਾ ਨੰਬਰ ਸੰਪਰਕ ਦੇ ਸਕਦੇ ਹੋ, ਉਹਦੇ ਨੰਬਰ ਤੇ ਗੱਲ ਕਰ ਸਕਦਾ ਬਾਈ। ਲਓ ਬਾਈ, ਇੱਕ ਬੱਕਰਾ ਹੋਰ ਦਿਖਾ ਦੇਣਾ ਤੁਹਾਨੂੰ, ਉਹ ਵੀ ਬੱਕਰਾ ਪੂਰਾ ਸ਼ਰੇ ਹੀ ਆ। ਦੇਖੋ ਬਾਈ, ਕੱਦ ਕਾਠ ਦੇਖੋ ਬੱਕਰੇ ਦਾ ਤੁਸੀਂ, ਪੂਰਾ ਕੱਢ ਹੀ ਦਿੰਦਾ ਬਾਈ ਹਨਾ। ਚਕਾਈ ਮਾੜਾ ਇਹਨੂੰ ਵੀਰੇ, ਮਾੜਾ ਮੇਰੇ ਇੱਧਰ ਨੂੰ
ਠੀਕ ਹੈ ਨਾ?
ਪਰਾਂ ਦਿਖਾ ਦੋ ਜੀ। ਲਓ ਬਾਈ, ਬੱਕਰੀ ਦੀ ਨਸਲ ਦੇਖੋ ਪੂਰੀ ਘੈਂਟ। ਕੀ ਨਸਲ ਕਿਹੜੀ ਹੈ ਬਾਈ ਇਹਦੀ?
ਬੈਠਣਾ ਜੀ।
ਕੀ ਮੰਗ ਰਹੇ ਹੋ ਤੁਸੀਂ ਇਹਦਾ?
ਹੁਣ ਮੰਗਿਆ ਹੀ ਆ ਜੀ।
ਅਣਮੰਗੇ ਆ ਤੁਸੀਂ ਸੇ- ਉਹੀ ਕਰਦੇ ਹੋ, ਮਤਲਬ ਕਿ ਬਰੀਡ ਹੀ ਤਿਆਰ ਕਰ। ਦੇਖੋ ਬਾਈ ਜੀ, ਬੱਕਰਾ ਪੂਰਾ ਸ਼ਿਰਾ ਹੈਗਾ, ਗੱਲਬਾਤ ਆ ਬਾਈ ਇਹ ਪੂਰੀ ਐਨ ਘੈਂਟ ਗੱਲਬਾਤ ਆ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਬਾਈ। ਜੇ ਕਿਸੇ ਨੇ ਬਾਈ ਨਾਲ ਸੰਪਰਕ ਕਰਨਾ ਹੈ, ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਜਾਊਗਾ। ਬਾਈ, ਤੁਹਾਡਾ ਨੰਬਰ ਕੋਈ ਹੈਗਾ ਕਿ? ਹਾਂਜੀ ਬਾਈ ਜੀ, ਨੰਬਰ ਬੋਲਿਓ ਤੁਹਾਡਾ ਜੀ। ਤੁਹਾਡਾ ਬੱਕਰਾ ਨਾ ਬਾਈ ਜੀ, ਫਿਰ ਗੱਲਬਾਤ ਤੁਹਾਡੇ ਨਾਲ ਕਰਦੇ ਆਪਾਂ। ਹਾਂਜੀ ਬਾਈ, ਕੀ ਹਾਲ ਨੇ ਤੁਹਾਡਾ?
ਵਧੀਆ ਵੀਰੇ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਨਾਈ ਵਾਲਾ ਪੈਂਦਾ ਵੀਰੇ, ਸੰਗਰੂਰ ਦੇ ਨਾਲ।
ਸੰਗਰੂਰ ਦੇ ਲਵੇ ਨਾਈ ਵਾਲਾ ਪਿੰਡ ਹੈ, ਠੀਕ ਹੈ ਵੀਰੇ।
ਹਾਂਜੀ।
ਜੇ ਤੁਸੀਂ ਬੱਕਰਾ ਸੇਲ ਕਰਦੇ ਵੀਰੇ ਇਹ?
ਨਹੀਂ, ਸੇਲ ਤਾਂ ਨਹੀਂ ਹੈਗਾ ਵੀਰੇ, ਹੁਣ ਨਹੀਂ ਹੈਗਾ। ਪਹਿਲਾਂ ਸੇਲ ਦੀ ਸਲਾਹ ਸੀਗੀ, ਹੁਣ ਤਾਂ ਨਹੀਂ।
ਫਿਰ ਤੁਸੀਂ ਇਹਦੇ ਬਰੀਡ ਤਿਆਰ ਕਰ ਦਿੰਦੇ ਹੋ?
ਹਾਂ, ਬਰੀਡ ਹੈ ਵੀਰੇ।
ਠੀਕ ਹੈ। ਜੇ ਬਾਈ ਤੁਹਾਨੂੰ ਕਿਸੇ ਨੇ ਬਾਈ ਨੇ ਬ- ਮਤਲਬ ਕਿ ਕਿਸੇ ਨੇ ਬੱਕਰੀ ਬੁੱਕਰੀ ਲਵਾਉਣੀ ਹੋਵੇ,
ਕੋਈ ਨਾ ਵੀਰੇ, ਕੋਈ ਗੱਲ ਨਹੀਂ, ਛੱਡ ਦਾਂਗੇ।
ਤੁਹਾਡਾ ਸੰਪਰਕ ਨੰਬਰ ਕੋਈ ਦੇ ਸਕਦੇ ਹੋ?
ਹਾਂਜੀ ਵੀਰੇ, ਅਠਾਸੀ ਸੱਤ ਸੌ ਵੀਹ ਛੱਬੀ ਛੇ ਸੌ ਚੌਂਤੀ ਵੀਰੇ।
ਬੋਲੋ ਜੀ। ਇੱਕ ਵਾਰੀ ਫੇਰ ਬੋਲ ਦਿਓ।
ਅਠਾਸੀ ਸੱਤ ਸੌ ਵੀਹ ਛੱਬੀ ਛੇ ਸੌ ਚੌਂਤੀ।
ਦੇਖ ਲਓ ਬਾਈ, ਬੱਕਰਾ ਪੂਰਾ ਸ਼ਿਰਾ ਗਾ। ਬਾਈ ਨਾਲ ਜੇ ਸੰਪਰਕ ਕਰਨਾ, ਬਾਈ ਦਾ ਨੰਬਰ ਤੁਹਾਡਾ ਸਕਰੀਨ ਤੇ ਦਿੱਤਾ ਜਾਊਗਾ ਤੇ ਬਾਈ ਨੂੰ ਸਿੱਧਾ ਸਿੱਧਾ ਸੰਪਰਕ ਕਰ ਸਕਦੇ ਹੋ, ਕੋਈ ਚੱਕਰ ਨਹੀਂਗਾ। ਬਾਈ ਨਾਲ ਆਪਣਾ ਸੰਗਰੂਰ ਕੋਲ ਲਵੀ ਪਿੰਡ ਹੈਗਾ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ। ਧੰਨਵਾਦ ਵੀਰੇ ਤੁਹਾਡਾ।
ਓਕੇ ਵੀਰੇ, thank you.
ਲਓ ਜੀ ਬਾਈ, ਇੱਕ ਬੱਕਰਾ ਤੁਹਾਨੂੰ ਹੋਰ ਦਿਖਾਉਣ ਜਾ ਰਹੇ ਹਾਂ, ਡੱਬ ਡੱਬਾ ਬੱਕਰਾ। ਤੇ ਬੱਕਰੇ ਦੀ ਘੈਂਟ ਗੱਲਬਾਤ ਹੈਗੀ ਨਾ, ਕਹਿੰਦੇ ਕੱਦ ਕਾਠ ਵਧੀਆ ਗਾ ਰਾਇਣ। ਬਾਈ ਦਾ ਸ਼ੇਰ ਕੀਤਾ ਬੱਕਰਾ ਇਹ। ਬਾਈ ਕਰੋਗੇ ਗੱਲਬਾਤ? ਆਉਂਗੇ ਮਾੜਾ ਜਿਹਾ?
ਹਾਂਜੀ।
ਲੈ ਬਾਈਆਂ ਨਾਲ ਸੰਪਰਕ ਕਰਨਾ, ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਕੀ ਹਾਲ ਨੇ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆਪਣਾ ਬਾਈ ਜੀ?
ਪਿੰਡ ਵੀਰੇ ਧਨੌਲਾ।
ਧਨੌਲਾ ਵੀਰੇ, ਆਪਣਾ ਬਰਨਾਲਾ ਏਰੀਆ ਨਾ।
ਹੂੰ।
ਜੇ ਬਾਈ ਤੁਸੀਂ ਨੇ ਬੇਸੇਲ ਕਰਨਾ ਵੀਰ ਜੀ?
ਹਾਂ, ਕਰ ਦਾਂਗੇ ਵੀਰੇ।
ਕੀ ਰੇਟ ਲਾਇਆ ਇਹਦਾ ਬਾਈ ਤੁਸੀਂ ਨੇ?
ਮੁੱਲ ਤਾਂ ਵੀਰੇ ਸੱਠ ਹਜ਼ਾਰ ਕਰ ਦਾਂਗੇ।
ਸੱਠ ਹਜ਼ਾਰ। ਜੇ ਤੁਹਾਡੇ ਨਾਲ ਬੰਦੇ ਨੇ ਸੰਪਰਕ ਕਰਨਾ ਹੋਵੇ, ਕੋਈ ਸੰਪਰਕ ਨੰਬਰ ਬੋਲ ਦਿਓ ਥੋੜਾ ਜੀ।
ਨੜਿਨਵੇਂ ਇੱਕ ਚੁਤਾਲੀ ਇਕਾਨਵੇਂ ਨੌ ਸੌ ਦੋ ਵੀਰੇ।
ਦੁਬਾਰੇ ਫਿਰ ਬੋਲ ਦਿਓ ਜੀ।
ਨੜਿਨਵੇਂ ਇੱਕ ਚੁਤਾਲੀ ਇਕਾਨਵੇਂ ਨੌ ਸੌ ਦੋ।
ਲੈ ਬਾਈ, ਜੇ ਕਿਸੇ ਨੂੰ ਬੱਕਰਾ ਪਸੰਦ ਆ, ਬਾਈ ਦਾ ਸਿੱਧਾ ਸੰਪਰਕ ਕਰ ਸਕਦਾ, ਸਕਰੀਨ ਤੇ ਤੁਹਾਨੂੰ ਨੰਬਰ ਦਿੱਤਾ ਜਾਊਗਾ। ਤੇ ਘੈਂਟ ਗੱਲਬਾਤ ਆ ਬੱਕਰੇ ਦੀ, ਕੋਈ ਗੱਲ ਇਹੋ ਜਿਹੀ। ਨਸਲ ਕਿਹੜੀ ਆ ਬਾਈ ਇਹ?
ਬੀਟਲ ਵੀਰੇ।
ਦੰਦਾ ਦੁੰਦਾ ਕਿੰਨਾ ਜੀ?
ਪੂਰੇ ਆ ਵੀਰੇ।
ਪੂਰੇ ਦੰਦ ਨੇ, ਠੀਕ ਆ ਬਾਈ। ਧੰਨਵਾਦ ਤੁਹਾਡਾ, ਜਿਉਂਦੇ ਵਸਦੇ ਰਹੋ। ਦੇਖੋ ਬਾਈ ਜੀ, ਘੈਂਟ, ਵਾਹ ਬਾਈ ਵਾਹ, ਲੋਕੇਸ਼ਨ ਦੇਖੋ ਬਾਈ ਤੁਸੀਂ ਮੇਲੇ ਦੀ।
ਲਓ ਜੀ ਬਾਈ, ਬੱਕਰੀਆਂ ਦਾ ਮੇਲਾ ਇੱਥੇ ਭਰਦਾ ਹੈ। ਨਾਲੇ ਦੇਖੋ ਬੱਕਰੀਆਂ ਦਾ ਮਾਹੌਲ ਦੇਖੋ ਵੀਰੇ, ਬੱਕਰੇ ਬੱਕਰੇ ਜਿਹੜੇ ਵਧੀਆ ਬ- ਗੱਲਬਾਤ ਹੈਗੀ ਨਾ, ਘੈਂਟ ਗੱਲਬਾਤ ਹੈਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਦੇਖੋ ਬਾਈ ਜੀ, ਬੱਕਰੀਆਂ ਤੇ ਅਲੱਗ-ਅਲੱਗ ਨਸਲਾਂ ਦੇ ਤੇ ਬੱਕਰੇ ਹੁੰਦੇ ਨੇ, ਅਲੱਗ-ਅਲੱਗ ਤਰੀਕੇ ਨਾਲ ਮਤਲਬ ਕਿ ਲੋਕ ਬੱਕਰੀਆਂ ਖਰੀਦਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਨਾ, ਸਾਰਾ ਕੁਝ ਮਾਹੌਲ ਵਧੀਆ ਹੈ। ਲੋਕੇਸ਼ਨ ਬੜੀ ਸੋਹਣੀ ਨੇ ਤੇ ਮੇਨ ਗੱਲ ਤਾਂ ਇਹ ਹੈਗੀ ਬਾਈ, ਉੱਤੇ ਦੇਖੋ ਉੱਤੇ ਵੈਦਰ ਕਿੰਨਾ ਸੋਹਣਾ ਲੱਗਦਾ। ਹਾ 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 ਹਾ। ਛਪਾਰ ਦਾ ਮੇਲਾ ਬਾਈ ਐਵੇਂ ਨਹੀਂ ਮਸ਼ਹੂਰ ਹੈਗਾ, ਕਿਸੇ ਗੱਲ ਤੋਂ ਮਸ਼ਹੂਰ ਆ। ਛਪਾਰ ਦਾ ਸੱਤ ਦਿਨ ਭਰਦਾ ਇਹ ਗੂਗੇ ਮਾੜੀ ਦਾ ਮੇਲਾ ਹੁੰਦਾ। ਬਾਬਾ ਜ਼ਹਿਰ ਪੀਰ, ਬਾਬਾ ਜ਼ਹਿਰ ਪੀਰ ਸੁਣਿਆ ਗਿਆ ਜਿਹੜਾ ਨਾ। ਮੈਂ ਤਾਂ ਬਈ ਪਹਿਲੇ ਫਸਟ ਟਾਈਮ ਆਇਆਗਾ, ਨਹੀਂ ਆਪਾਂ ਨੂੰ ਇਹ ਚੀਜ਼ ਬਾਰੇ ਤੁਹਾਨੂੰ ਮੈਂ ਗਲਤ ਬੋਲਦਾ। ਸੁਣਿਆ ਸੱਤ ਦਿਨਾਂ ਦਾ ਹੈਗਾ ਤੇ ਮੈਨੂੰ ਇਹਦਾ ਇਤਿਹਾਸ ਪਤਾ ਨਹੀਂ। ਮੈਂ ਸੁਣਿਆ ਤੇ ਕਹਿੰਦੇ ਵੀ ਇਹ ਕਿਸ ਟਾਈਮ ਮਿੱਟੀ 'ਚ ਮਤਲਬ ਕਿ ਅੰਦਰ ਹੀ ਗੈਪ ਹੋ ਗਿਆ ਜੀ ਕਹਿੰਦੇ ਇਹ ਪਿੰਡ। ਕਹਿੰਦੇ ਬਾਅਦ ਚੋਂ ਫਿਰ ਇਹ ਉਹ ਕੋਈ ਪਤਾ ਨਹੀਂ ਕੀ ਗੱਲਬਾਤ ਹੋਈ ਸੀ, ਇਹ ਲੋੜ ਦੀ ਗੱਲਬਾਤ ਆ ਬਈ ਯਾਰ, ਆਪਾਂ ਨੂੰ ਪੂਰੀ ਗੱਲ ਤਾਂ ਨਹੀਂ ਪਤਾ ਹੈਗਾ। ਬਾਕੀ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਇਹ ਛਪਾਰ ਦਾ ਮੇਲਾ ਹੈਗਾ ਰਾਏਕੋਟ ਦੇ ਲਾਗੇ, ਰਾਏਕੋਟ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰੀ ਦੂਰੀ ਤੇ ਆ ਰਾਏਕੋਟ। ਪਹਿਲਾਂ ਰਾਏਕੋਟ ਆ ਔਰ ਰਾਏਕੋਟ ਤੋਂ ਆਹ ਜੀ ਮੇਰਾ। ਦੇਖੋ ਬਈ, ਬੋਕ ਤਾਂ ਵੀ ਪੂਰਾ ਸ਼ਰਾ ਨੇ ਵਾਹ ਇੰਨਾ ਕਿ ਵੀ ਉਹ ਜਿਹੜਾ ਆਹ ਬੋਕ ਆ, ਇਹ ਬੋਕ ਤਾਂ ਬੱਕਰੀ ਦਿੰਦਾ ਸਾਰੀ ਮੰਡੀ 'ਚ ਇੱਕ ਹੀ ਬੋਕ ਆਏਗਾ। ਲੋਕ ਐ ਬਸ ਯਾਰ ਦੇਖਣ ਲੱਗੇ ਐ ਕਹਿੰਦੇ ਨੇ ਵੀਰ ਅਸੀਂ ਲੈ ਲਈਏ, ਪਰ ਇਹ ਵੇਚਣ ਵਾਸਤੇ ਨਹੀਂ ਹੈਗਾ ਵੀਰੇ। ਤੁਹਾਨੂੰ ਪਹਿਲਾਂ ਦੱਸ ਦਿੰਦੇ ਆ, ਕਿਤੇ ਬਾਈ ਨੂੰ ਪੈ ਫੋਨ ਕਰਕੇ ਪਰੇਸ਼ਾਨ ਕਰੀ ਜਾਣਾ। ਬਾਈ ਬੱਕਰਾ ਤਾਂ ਵੀ ਪੂਰਾ ਸ਼ਰਾ ਗਏ ਇਹ। ਕਿਉਂ ਬਾਬਾ, ਕੁਝ ਮੰਗ ਰਿਹਾ ਇਹਦਾ? ਕੀ ਮੰਗ ਰਿਹਾ ਤੂੰ ਇਹਦਾ?
ਨਹੀਂ ਜੀ, ਇਹ ਵੇਚਣੀ ਨਹੀਂ ਬਈ।
ਵੇਚਣਾ ਨਹੀਂ, ਠੀਕ ਆ ਬਾਈ, ਇਹ ਵੇਚਣ ਵਾਸਤੇ ਕੋਈ ਬੱਕਰਾ ਨਹੀਂ ਵੀਰੇ। ਬੱਕਰਾ ਦੇਖੋ ਬਾਈ, ਦੇਖਣ ਲੱਗੇ ਰਾ ਐ ਘੈਂਟ ਗੱਲਬਾਤ ਆ ਯਾਰ ਬਾਬੇ ਦੀ ਦੇ ਵੀ ਬਹੁਤ। ਕਿੰਨੇ ਇੰਚ ਆ ਪਤਾ ਬਾਬਾ ਇਹ ਲੰਬਾਈ ਇੰਚ ਕਿੰਨੇ ਦੀ? ਚਲੋ ਬਾਈ ਦੇਖ ਕੇ ਲਾ ਲਓ ਤੁਸੀਂ। ਜੇ ਉਹ ਨੰਜਾ ਗਾ ਇਹ ਅਠੱਤੀ ਦੇ ਹੋਊਗੀ, ਅਠੱਤੀ ਉੱਤੀ ਹੋਊਗਾ, ਦਸ ਇੰਚ ਘੱਟ ਹੋਊਗਾ ਤੂੰ ਅਠੱਤੀ ਤੇ। ਬਾਈ ਬੱਕਰਾ ਪੂਰਾ ਸਿਰਾ ਕਾ ਖੜਾ ਬੱਕਰਾ ਬਾਈ ਯਾਰ, ਬੱਕਰਿਆਂ ਦੀ ਕਹਿਣਾ ਯਾਰ ਕੁਆਲਿਟੀ ਬੜੀ ਆਈਆਂ ਘੈਂਟ ਆਈਆਂ ਨੇ ਯਾਰ। ਛਪਾਰ ਦਾ ਇਹਦਾ ਮੇਲਾ ਇਹ ਕੀ ਨੇ ਛਪਾਰ ਦਾ ਨਾ ਵੀਰੇ, ਛਪਾਰ ਦੇ ਮੇਲਾ ਇਹ। ਛਪਾਰ ਦੇ ਮੇਲੇ ਤੇ ਪਹੁੰਚਿਆ ਵੀਰੇ ਇਹਦਾ ਬੱਕਰੀਆਂ ਘੈਂਟ ਘੈਂਟ ਲੈ ਕੇ ਆਏ ਨੇ। ਕਾ ਖੜਾ ਬੋਕ ਯਾਰ, ਲੋਕ ਭੈਣ ਸੋਹਣੇ ਸੋਹਣੇ ਯਾਰ ਚੀਜ਼ਾਂ ਇੱਥੇ ਆਈਆਂ ਨੇ ਯਾਰ, ਜਿਹੜੀ ਆਪਾਂ ਜਿਨ੍ਹਾਂ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ ਨਾ। ਜਿਹੜਾ ਬੰਦਾ ਯਾਰ ਕਾਸਰ ਵਪਾਰੀ ਆ ਗਿਆ ਬੱਕਰੀਆਂ ਦਾ ਨਾ, ਉਹ ਤਾਂ ਇਹ ਚੀਜ਼ ਨੂੰ ਛੱਡਦਾ ਨਹੀਂਗਾ। ਜਿਹੜੀ ਚੀਜ਼ ਚੰਗੀ ਹੋਵੇ, ਚੰਗੀ ਚੀਜ਼ ਨੂੰ ਕੋਈ ਨਹੀਂ ਛੱਡਦਾ ਵੀਰੇ। ਇੱਕ ਗੱਲ ਦੇਖਿਆ, ਚੰਗੀ ਚੀਜ਼ ਨੂੰ ਕੋਈ ਨਹੀਂ ਛੱਡਦਾ ਤੇ ਮਾੜੀ ਚੀਜ਼ ਨੂੰ ਦੇਖਣ ਲੱਗੇ ਕੋਈ ਲਵੇ ਵੀ ਨਹੀਂ ਖੜਦਾ। ਚੰਗੀ ਚੀਜ਼ ਕਰਕੇ ਹਰੇਕ ਚੀਜ਼ ਵਿਕ ਜਾਂਦੀ ਹੈਗੀ। ਇੱਕ ਬੱਕਰਾ ਵਿਕਿਆ ਗਿਆ ਸਾਢੇ ਚਾਰ ਲੱਖ ਪੱਚੀ ਹਜ਼ਾਰ ਦਾ। ਉਹ ਉਹ ਦੇਖ ਚੰਗੀ ਚੀਜ਼ ਸੀ ਨਾ, ਉਹਨੂੰ ਲੋਕਾਂ ਨੇ ਭੱਜ ਕੇ ਖਰੀਦਿਆ। ਵਿੱਚ ਉਹ ਬੱਕਰਾ ਵੀ ਹੁਣ ਦਸ ਲੱਖ ਦਸ ਲੱਖ ਵੀਹ ਲੱਖ ਕੀਮਤ ਲਾ ਦਿੰਦੇ ਨੇ ਵਿੱਚ।
ਪਰ ਬਾਈ ਕਹਿੰਦਾ ਅਸੀਂ ਨੇ ਵੇਚਣੀ ਨਹੀਂਗਾ ਉਹ ਬੱਕਰਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਰੇ। ਮੇਲਾ ਸੁਣਿਆ ਸੀ ਕਹਿੰਦੇ ਬੱਕਰੀਆਂ ਦੇ ਪੂਰੇ ਮੰਡੀ 'ਚ ਮਸ਼ਹੂਰ ਹੁੰਦਾ ਛਪਾਰ ਦਾ ਮੇਲਾ। ਹਰ ਸਾਲ ਕਹਿੰਦੇ ਇੱਥੇ ਘੈਂਟ ਘੈਂਟ ਬੱਕਰੀਆਂ ਤੇ ਬੱਕਰੇ ਵੇਚੀ ਜਾਂਦੇ ਨੇ। ਆ ਬਾਈ ਨਾਲ ਗੱਲਬਾਤ ਕਰਦੇ ਆ, ਇੱਕ ਬਾਈ ਕੋਲੇ ਬੱਕਰਾ ਕੇ ਦੇਖੋ ਬਾਈ ਕੱਦ ਕਾਠ ਦੇਖਦੇ ਆ। ਬਾਈ ਜੀ ਕੀ ਹਾਲ ਨੇ ਤੁਹਾਡਾ?
ਠੀਕ ਆ ਬਾਈ, ਵਧੀਆ।
ਪਿੰਡ ਕਿਹੜਾ ਆਪਣਾ ਬਾਈ ਜੀ?
ਪਿੰਡ ਬਾਈ ਸੰਦਲੀ ਆਪਣਾ, ਜ਼ਿਲ੍ਹਾ ਮਾਨਸਾ, ਝਨੀਰ ਤੋਂ ਬੋਹਾ ਰੋਡ ਤੇ ਪਿੰਡ ਆਪਣਾ।
ਦੁਬਾਰਾ ਇੱਕ ਵਾਰੀ ਮੰ- ਪਿੰਡ ਦਾ ਨਾਂ ਸੀ ਵੀਰੇ?
ਪਿੰਡ ਸੰਦਲੀ।
ਹਾਂ ਵੀਰੇ।
ਜ਼ਿਲ੍ਹਾ ਮਾਨਸਾ।
ਠੀਕ ਹੈ ਵੀਰੇ, ਸੇਲ ਕਰ ਰਹੇ ਹੋ ਵੀਰੇ ਤੁਸੀਂ?
ਹਾਂਜੀ ਹਾਂਜੀ।
ਕੀ ਮੰਗ ਰਹੇ ਹੋ ਤੁਸੀਂ ਪ੍ਰਾਈਜ਼ ਦਾ ਵੀਰੇ?
ਇਹਦਾ ਬਾਈ ਇੱਕ ਲੱਖ ਦਸ ਹਜ਼ਾਰ ਰੁਪਏ ਮੁੱਲ ਆ।
ਇੱਕ ਲੱਖ ਦਸ ਹਜ਼ਾਰ ਕਹਿ ਦਿੰਦਾ ਵੀਰੇ।
ਇਹ ਦੰਦ ਪੂਰੇ ਆ ਬਾਈ, ਚੱਕ ਰਿਹਾ ਹੈਗਾ।
ਕੱਦ ਕੁੱਦ ਇਹਦਾ?
ਕੱਦ ਬਾਈ ਚੁਤਾਲੀ ਇੰਚ ਆ।
ਚੁਤਾਲੀ ਇੰਚ ਆ ਬਈ। ਇਹ ਮਤਲਬ ਕਿ ਬਾਹਰੇ ਅੰਦਰ ਫਿਰਾਉਣੇ ਤੁਸੀਂ ਕਿ ਘਰੇ ਘਰੀ ਰੱਖਿਆ?
ਘਰੀ ਰੱਖੇ ਹੋਏ ਆ ਬਾਈ ਆਪਣੇ ਕੋਲ।
ਘਰੀ ਕਿੰਨਾ ਮਤਲਬ ਕਿਆ ਬੱਕਰੇ ਰੱਖਣਾ ਘਰੇ ਘੁਰੇ ਤੁਹਾਡੇ ਕੋਲੇ ਵੀਰੇ?
ਘਰੇ ਆਪਣੇ ਕੋਲ ਹੈਗੇ ਆ ਸੋਲਾਂ ਸਤਾਰਾਂ ਨਾਗ ਸਾਰੇ।
ਅੱਛਾ, ਵਿੱਚ ਬੱਕਰੀਆਂ ਦੇ ਇਹੀ ਹੈ ਇਕੱਲਾ ਤੁਹਾਡਾ?
ਬੱਕਰੀਆਂ, ਹਾਂ ਬਾਈ।
ਠੀਕ ਹੈ ਵੀਰੇ। ਜੇ ਬਾਈ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਬਾਈ, ਕਿਸੇ ਨੇ ਬੱਕਰਾ ਲੈਣਾ ਹੋਵੇ ਤੁਹਾਡੇ ਨਾਲ, ਨੰਬਰ ਸੰਪਰਕ ਬੋਲ ਦਿਓ ਵੀਰੇ।
ਬਰੀਡਰ ਹੋਰ ਵੀ। ਹਾਂ ਹਾਂ ਬਾਈ। ਬਾਹਠ ਤਿੰਨ ਸੌ ਨੜਿਨਵੇਂ ਚੁਰਾਨਵੇਂ ਜ਼ੀਰੋ ਸੈਂਤੀ।
ਹਾਂਜੀ ਵੀਰੇ। ਇੱਕ ਵਾਰੀ ਫੇਰ ਬੋਲ ਦਿਓ ਵੀਰੇ।
ਬਾਹਠ ਤਿੰਨ ਸੌ ਨੜਿਨਵੇਂ ਚੁਰਾਨਵੇਂ ਜ਼ੀਰੋ ਸੈਂਤੀ।
ਤੁਹਾਡੇ ਕੋਲ ਮਤਲਬ ਜੇ ਜੇ ਬੰਦੇ ਨੇ ਕਿਸੇ ਨੇ ਬੱਕਰੀ ਭਰਾਉਣੀ ਹੋਵੇ ਤਾਂ ਤੁਹਾਡੇ ਕੋਲ ਬੰਦਾ ਆ ਕੇ ਮਿਲ ਸਕਦਾ ਹੈਗਾ?
ਹਾਂ ਹਾਂ ਬਾਈ।
ਠੀਕ ਹੈ ਬਾਈ ਜੀ, ਆ ਕੇ ਤੁਸੀਂ ਤੁਹਾਡੇ ਕੋਲ ਆ ਸਕਦਾ, ਬਰਾ- ਬਾਕੀ ਤੁਸੀਂ ਉਹਦੇ ਨਾਲ ਗੱਲਬਾਤ ਕਰ ਲਿਓ ਜਿਹਦੇ ਨਾਲ ਤੁਸੀਂ ਬੱਕਰੀ ਭਰਾਉਂਗੇ।
ਹਾਂਜੀ।
ਬੱਕਰਾ ਬਾਈ ਦੇਖੋ ਐਨ ਯਾਰ, ਮੈਂ ਕਹਿਣਾ ਵੀ ਆ ਛਪਾਰ ਦੇ ਮੇਲੇ ਦੀ ਗੱਲ ਸੁਣੀ ਤੀ, ਪੂਰੀ ਘੈਂਟ ਗੱਲਬਾਤ ਆ ਗਈ ਛਪਾਰ ਦੇ ਮੇਲੇ ਤੇ। ਕੀ ਕਹਿਣਾ ਯਾਰ ਬਾਈ, ਪੂਰੇ ਘੈਂਟ ਘੈਂਟ ਚੀਜ਼ਾਂ ਆਈਆਂ ਨੇ। ਸੋਹਣੀ ਚੀਜ਼ ਨੂੰ ਕੋਈ ਛੱਡਦਾ ਨਹੀਂ, ਮਾੜੀ ਚੀਜ਼ ਨੂੰ ਕੋਈ ਚੱਕਦਾ ਨਹੀਂ ਬਾਈ, ਸਹੀ ਗੱਲ ਆ ਗਈ। ਜੇ ਬਾਈ ਨੇ ਕਿਸੇ ਨੇ ਬੱਕਰਾ ਖਰੀਦਣਾ ਹੋਵੇ ਬਾਈ ਨਾਲ ਸੰਪਰਕ ਕਰ ਲਿਓ। ਬੱਕਰੇ ਦੀ ਪੂਰੀ ਘੈਂਟ ਗੱਲਬਾਤ ਆ ਵੀਰੇ। ਧੰਨਵਾਦ ਵੀਰੇ।